ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਜਿਮਨੀ ਚੋਣਾਂ ਦੇ ਜਿਵੇਂ ਹੀ ਨਤੀਜੇ ਆਏ, ਭਾਜੜਾਂ ਪੈ ਗਈਆਂ ਕਾਂਗਰਸ ਦੇ ਪ੍ਰਧਾਨ Raja Warring ਨੂੰ। ਇੱਕ ਪਾਸੇ Raja Warring ਜਿਹੜੇ ਨੇ, ਉਹਨਾਂ ਦੀ ਪਤਨੀ ਅੰਮ੍ਰਿਤਾ ਵੜਿੰਗ ਚੋਣ ਮੈਦਾਨ ਦੇ ਵਿੱਚ ਆਈ ਹੋਈ ਸੀ ਕਾਂਗਰਸ ਪਾਰਟੀ ਵੱਲੋਂ। ਲੋਕਾਂ ਨੂੰ ਲੱਗਦਾ ਸੀ ਕਿ ਹਲਕਾ ਗਿੱਦੜਬਾਹਾ ਦੇ ਵਿੱਚੋਂ ਅੰਮ੍ਰਿਤਾ ਵੜਿੰਗ ਦੀ ਕਾਂਗਰਸ ਪਾਰਟੀ ਵੱਲੋਂ ਜਿੱਤ ਪੱਕੀ ਹੈ, ਕਿਉਂਕਿ Raja Warring ਹੁਣ ਲੋਕ ਸਭਾ ਦੇ ਮੈਂਬਰ ਬਣ ਗਏ ਨੇ। ਪਹਿਲਾਂ ਉਹ ਵਿਧਾਨ ਸਭਾ ਦੇ ਮੈਂਬਰ ਇੱਥੋਂ ਸੀ। 2022 ਦੇ ਵਿੱਚ ਉਹਨਾਂ ਨੇ ਡਿੰਪੀ ਢਿੱਲੋਂ ਨੂੰ ਹਰਾਇਆ ਸੀ ਸਿਰਫ 1200 ਦੇ ਛੋਟੇ ਜਿਹੇ ਫਰਕ ਨਾਲ। 2017 ਦੇ ਵਿੱਚ ਵੀ ਡਿੰਪੀ ਢਿੱਲੋਂ ਹਾਰੇ ਨੇ Raja Warring ਦੇ ਕੋਲੋਂ। ਆਖਰਕਾਰ ਹੁਣ ਹਾਰ ਦਾ ਜ਼ਿੰਮੇਵਾਰ ਕਿਹਨੂੰ ਠਹਿਰਾ ਰਹੇ ਨੇ Raja Warring? Raja Warring ਨੇ ਆਪਣੇ ਜਿਹੜੇ ਦਿਲੀ ਭੜਾਸ ਹੈ, ਜਿਹੜੇ ਜਜ਼ਬਾਤ ਨੇ, ਉਹ ਬਾਹਰ ਕੱਢੇ ਨੇ ਕਿ ਆਖਰਕਾਰ ਹਾਰਨ ਦਾ ਕਾਰਨ ਕੀ ਬਣਿਆ, ਕਿਉਂਕਿ ਚਾਰਾਂ ਦੇ ਵਿੱਚੋਂ ਸਿਰਫ ਇੱਕ ਹੀ ਸੀਟ ਮਿਲੀ ਹਲਕਾ ਬਰਨਾਲਾ ਤੋਂ ਕੁਲਦੀਪ ਸਿੰਘ ਕਾਲਾ ਢਿੱਲੋਂ ਨੂੰ। ਇੱਧਰ ਮੁੱਖ ਮੰਤਰੀ ਨੇ ਇਹ ਕਹਿ ਕੇ ਪੱਲਾ ਝਾੜ ਦਿੱਤਾ, ਜੇਕਰ ਗੁਰਦੀਪ ਬਾਠ ਜਿਹੜੇ ਨੇ ਉਹ ਐਜ਼ ਏ ਆਜ਼ਾਦ ਉਮੀਦਵਾਰ ਨਾਲ ਚੋਣ ਲੜਦੇ ਤੇ ਹਰਿੰਦਰ ਧਾਲੀਵਾਲ ਨੂੰ ਦੁਨੀਆ ਦੀ ਕੋਈ ਤਾਕਤ ਰੋਕ ਨਹੀਂ ਸਕਦੀ ਸੀ ਜਿਤਾਉਣ ਤੋਂ। ਇੱਧਰ ਹੁਣ ਵੱਟ ਕੱਢ ਦਿੱਤੇ ਨੇ। ਇੱਕ ਵਾਰ ਫਿਰ ਪੱਤਰਕਾਰਾਂ ਦੇ ਸਾਹਮਣੇ ਹੋਏ Raja Warring ਅਤੇ Raja Warring ਦੀ ਧਰਮ ਪਤਨੀ ਅੰਮ੍ਰਿਤਾ ਵੜਿੰਗ। ਜਦੋਂ ਪੱਤਰਕਾਰਾਂ ਵੱਲੋਂ ਸਵਾਲ ਪੁੱਛੇ ਗਏ, ਕਿਉਂਕਿ ਜਿਵੇਂ ਹੀ ਨਤੀਜੇ ਆਏ, ਨਤੀਜਿਆਂ ਤੋਂ ਬਾਅਦ ਮੰਥਨ ਦੇ ਲਈ ਇੱਕ ਕਾਨਫਰੰਸ ਕੀਤੀ ਗਈ Raja Warring ਦੇ ਵੱਲੋਂ। ਆਖਰਕਾਰ ਕੀ ਚਰਨਜੀਤ ਸਿੰਘ ਚੰਨੀ ਨੂੰ ਹਾਰ ਦਾ ਜ਼ਿੰਮੇਵਾਰ ਠਹਿਰਾ ਰਹੇ ਨੇ, ਕੀ Partap singh Bajwa ਨੂੰ, ਸੁਖਜਿੰਦਰ ਸਿੰਘ ਰੰਧਾਵਾ ਨੂੰ? ਆਖਰਕਾਰ ਉਹ ਹਾਰ ਦਾ ਜ਼ਿੰਮੇਵਾਰ ਠਹਿਰਾ ਰਹੇ ਨੇ, ਯਾਨੀ ਕਿ ਹਾਰ ਦਾ ਸਿਹਰਾ, ਜਿੱਤ ਦਾ ਸਿਹਰਾ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ Raja Warring ਨੇ ਆਪਣੇ ਸਿਰ ਤੇ ਲਿਆ ਸੀ ਵੀ ਮੈਂ ਪ੍ਰਧਾਨ ਆ, ਮੈਂ ਆਪ ਦੀ ਖੁਦ ਦੀ ਵੀ ਸੀਟ ਜਿੱਤੀ ਅਤੇ 7 ਹੋਰ ਵੀ ਜਿਤਾਈਆਂ। ਇੱਧਰ ਹਾਰ ਦਾ ਜ਼ਿੰਮੇਵਾਰ ਠਹਿਰਾ ਰਹੇ ਨੇ Partap singh Bajwa ਨੂੰ। ਦੱਸ ਦਿੰਦੇ ਹਾਂ ਮਾਜਰਾ ਕੀ ਹੈ। ਉਹਨਾਂ ਕਿਹਾ ਕਿ Partap singh Bajwa ਵੱਲੋਂ ਇੱਕ ਚਿੱਠੀ ਲਿਖੀ ਗਈ ਸੀ ਚੋਣ ਕਮਿਸ਼ਨ ਨੂੰ। ਚੋਣ ਕਮਿਸ਼ਨ ਨੂੰ ਕਿਹਾ ਸੀ ਵੀ 13 ਨਵੰਬਰ ਨੂੰ VOTING ਨਾ ਕਰਵਾਈ ਜਾਵੇ, 20 ਨਵੰਬਰ ਨੂੰ VOTING ਕਰਵਾਈ, ਡੇਟ ਜਿਹੜੀ ਅੱਗੇ ਐਕਸਟੈਂਡ ਕਰ ਦਿੱਤੀ ਜਾਵੇ। ਯਾਨੀ ਕਿ 13 ਨਵੰਬਰ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਹੈ। ਉਹਨਾਂ ਨੇ ਕਿਹਾ ਕਿ ਜਿਹੜਾ 7 ਦਿਨ ਦਾ ਗੈਪ ਸੀ, ਉਹਨਾਂ 7 ਦਿਨਾਂ ਦੇ ਵਿੱਚ ਹਲਕਾ ਗਿੱਦੜਬਾਹਾ ਅਤੇ ਬਾਕੀ ਦੇ ਹਲਕਿਆਂ ਦੇ ਵਿੱਚੋਂ ਕਾਂਗਰਸ ਦੀ ਬਹੁਤ ਜ਼ਿਆਦਾ ਵੋਟ ਟੁੱਟੀ ਹੈ। It means ਜਿਹੜੀ ਚਿੱਠੀ ਲਿਖੀ ਗਈ Partap singh Bajwa ਦੇ ਦੁਆਰਾ ਪੰਜਾਬ ਚੋਣ ਕਮਿਸ਼ਨ ਨੂੰ, it means ਕਿ Raja Warring ਜਿਹੜੇ ਨੇ ਉਹ ਸਿੱਧਾ ਹਾਰ ਦੀ ਜ਼ਿੰਮੇਵਾਰੀ Partap singh Bajwa ਦੇ ਸਿਰ ਤੇ ਮਰ ਰਹੇ ਨੇ। ਉਧਰ Partap singh Bajwa ਦੀ ਜਦੋਂ ਪੱਤਰਕਾਰਾਂ ਨਾਲ ਗੱਲਬਾਤ ਕੀਤੀ, ਉਹ ਵੀ ਅੱਗ ਬਬੂਲਾ ਹੋਏ ਫਿਰਦੇ ਨੇ। ਉਹ ਕਹਿੰਦੇ ਨੇ ਕਿ ਸਾਡੇ ਵਿੱਚ ਹਾਲੇ ਹਜ਼ਾਰਾਂ ਕਮੀਆਂ ਨੇ, ਅਸੀਂ ਆਪੋ ਆਪਣੇ ਦਾਅਵੇਦਾਰੀ ਠੋਕ ਰਹੇ ਹਾਂ ਕਿ ਅਸੀਂ ਮੁੱਖ ਮੰਤਰੀ ਬਣਨਾ ਹੈ, ਅਸੀਂ ਉਪ ਮੁੱਖ ਮੰਤਰੀ ਬਣਨਾ ਹੈ, ਸਾਡੇ ਕੋਲ ਗ੍ਰਹਿ ਮੰਤਰਾਲਾ ਆਵੇਗਾ। ਉਹਨਾਂ ਨੇ ਕਿਹਾ ਦਿੱਲੀ ਹਾਲੇ ਬੜੀ ਦੂਰ ਹੈ, ਯਾਨੀ ਕਿ 2027 ਦੇ ਵਿੱਚ ਇਹ ਤਾਂ ਕਾਂਗਰਸ ਪਾਰਟੀ ਤੈਅ ਕਰੇਗੀ ਕਿ Raja Warring ਮੁੱਖ ਮੰਤਰੀ ਦਾ ਚਿਹਰਾ ਹੋਵੇਗਾ, Partap singh Bajwa ਹੋਵੇਗਾ, ਸੁਖਜਿੰਦਰ ਸਿੰਘ ਰੰਧਾਵਾ ਹੋਵੇਗਾ ਜਾਂ ਚਰਨਜੀਤ ਸਿੰਘ ਚੰਨੀ ਹੋਵੇਗਾ। ਉਹਨਾਂ ਕਿਹਾ ਆਪਸੀ ਕਾਟੋ ਕਲੇਸ਼ ਦੇ ਕਾਰਨ ਸਾਡੀ ਜਿਹੜੀ ਹੈ ਹਾਰ ਹੋਈ ਹੈ, ਯਾਨੀ ਕਿ Raja Warring Partap singh Bajwa ਨੂੰ ਜ਼ਿੰਮੇਵਾਰ ਠਹਿਰਾ ਰਿਹਾ ਹੈ। ਇੱਧਰ Partap singh Bajwa ਜਿਹੜੇ ਨੇ ਉਹ Raja Warring ਨੂੰ ਜ਼ਿੰਮੇਵਾਰ ਠਹਿਰਾ ਰਹੇ ਨੇ ਜਿਮਨੀ ਚੋਣਾਂ ਦੇ ਵਿੱਚ ਹੋਈ ਦੁਰਦਸ਼ਾ ਦਾ। ਧੰਨਵਾਦ।